ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਤੰਦੂਰੀ missi roti. ਲੇਕਿਨ ਸਾਰਿਆਂ ਦੇ ਘਰ ਜਿਹੜਾ ਤੰਦੂਰ ਨਹੀਂ ਹੁੰਦਾ, ਸੋ ਆਪਾਂ ਆਪਣੇ ਘਰ ਦੇ ਵਿੱਚ ਹੀ ਉਹ ਜੁਗਾੜ ਕੋਈ ਨਾ ਕੋਈ ਲਗਾਵਾਂਗੇ। ਸੋ ਆਪਾਂ ਅੱਜ ਰੋਟੀ ਬਣਾਵਾਂਗੇ ਕੁੱਕਰ ਦੇ ਵਿੱਚ। ਸੋ ਮੈਂ ਵੀ ਫਸਟ ਟਾਈਮ ਟਰਾਈ ਕੀਤੀਆਂ, ਇਹ ਬਹੁਤ ਹੀ ਵਧੀਆ ਮਿੱਸੀਆਂ ਰੋਟੀਆਂ, ਤੰਦੂਰੀ ਫੁਲਕੇ ਜਿਹੜੇ ਕੁੱਕਰ ਦੇ ਵਿੱਚ ਬਣਦੇ ਨੇ। ਔਰ ਚਲੋ ਫਿਰ ਸ਼ੁਰੂ ਕਰਦੇ ਹਾਂ ਅਸੀਂ ਮਜ਼ੇਦਾਰ ਰੈਸਪੀ। ਔਰ ਇਹਦੇ ਵਿੱਚ ਕੀ ਕੀ ਗੱਲਾਂ ਧਿਆਨ ਰੱਖਣ ਵਾਲੀਆਂ ਨੇ, ਸੋ ਸਾਰੀਆਂ ਮੈਂ ਤੁਹਾਨੂੰ ਦੱਸਾਂਗੀ। ਸੋ ਤੁਸੀਂ ਇਸ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ। ਔਰ ਚਲੋ ਫਿਰ ਸ਼ੁਰੂ ਕਰਦੇ ਹਾਂ ਅਸੀਂ ਬਹੁਤ ਹੀ ਮਜ਼ੇਦਾਰ ਰੈਸਪੀ। ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ। missi roti ਵਾਸਤੇ ਸਭ ਤੋਂ ਪਹਿਲਾਂ ਆਪਾਂ ਆਟਾ ਰੈਡੀ ਕਰ ਲਾਂਗੇ। ਉਹਦੇ ਵਾਸਤੇ ਨਾਰਮਲ ਕਣਕ ਦਾ ਮੈਂ ਆਟਾ ਲਿਆ, ਉਹਦੇ ਵਿੱਚ ਇੱਕ ਕਟੋਰੀ ਭਰ ਕੇ ਆਪਾਂ ਪਾ ਦੇਣਾ ਹੈ ਬੇਸਨ ਔਰ ਦੋਨੋਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਮਿਕਸ ਕਰ ਦੇਣਾ ਹੈ। ਔਰ ਹੁਣ ਇਹਦੇ ਵਿੱਚ ਬਾਕੀ ਚੀਜ਼ਾਂ ਐਡ ਕਰਾਂਗੇ, ਥੋੜ੍ਹੇ ਜਿਹੇ ਪਿਆਜ਼ ਔਰ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਤੁਸੀਂ ਇਹਦੇ ਵਿੱਚ ਜਿਹੜਾ ਉਹ ਧਨੀਆ ਵੀ ਮਿਲਾ ਸਕਦੇ ਜੇ ਹਰਿਆ, ਔਰ ਸੁੱਕੀ ਮੇਥੀ ਵੀ ਮਿਲਾ ਸਕਦੇ ਜੇ। ਔਰ ਹੁਣ ਇਹਦੇ ਵਿੱਚ ਬਾਕੀ ਮਸਾਲੇ ਐਡ ਕਰਾਂਗੇ। ਸਵਾਦ ਅਨੁਸਾਰ ਪਾਵਾਂਗੇ ਇਹਦੇ ਵਿੱਚ ਨਮਕ, ਅੱਧਾ ਕੁ ਚਮਚ ਪਾਵਾਂਗੇ ਇਹਦੇ ਵਿੱਚ ਹਲਦੀ, ਥੋੜ੍ਹਾ ਜਿਹਾ ਪਾ ਦਾਂਗੇ ਇਹ 'ਚ ਗਰਮ ਮਸਾਲਾ ਪੀਸਿਆ ਹੋਇਆ, ਥੋੜ੍ਹਾ ਜਿਹਾ ਪਾਵਾਂਗੇ, ਬਾਕੀ ਵੀ ਆਪਾਂ ਐਡ ਕਰਨਾ ਹੈ ਕੁੱਟਿਆ ਹੋਇਆ। ਅੱਧਾ ਚਮਚ ਪਾਵਾਂਗੇ ਇਹਦੇ ਵਿੱਚ ਪੀਸਿਆ ਹੋਇਆ ਅਨਾਰਦਾਨਾ ਔਰ ਹੱਥ ਨਾਲ ਕਰਸ਼ ਕਰਕੇ ਇੱਕ ਚਮਚ ਪਾਵਾਂਗੇ ਆਪਾਂ ਅਜਵਾਇਣ। ਮੋਟਾ ਧਨੀਆ ਤੇ ਕਾਲੀ ਮਿਰਚ ਨੂੰ ਜਿਹੜਾ ਆਪਾਂ ਇਹਦੇ ਕੁੰਡੇ ਵਿੱਚ ਕੁੱਟ ਲਿਆ ਸੀ ਤੇ ਉਹ ਐਡ ਕਰ ਦਾਂਗੇ। ਸੋ ਇਹਦੇ ਨਾਲ ਜਿਹੜਾ ਟੇਸਟ ਆ ਇਹਦੇ ਵਿੱਚ ਬਹੁਤ ਵਧੀਆ ਆਏਗਾ, ਇਹ ਤੁਸੀਂ ਜ਼ਰੂਰ ਐਡ ਕਰਨਾ। ਔਰ ਇੱਕ ਚਮਚ ਭਰ ਕੇ ਆਪਾਂ ਪਾਵਾਂਗੇ ਦੇਸੀ ਘਿਓ। ਇਹਨਾਂ ਨੇ ਰੋਟੀਆਂ ਸਾਡੀਆਂ ਬਹੁਤ ਜ਼ਿਆਦੀਆਂ ਉਹ ਅੰਦਰੋਂ ਜਿਹੜੀਆਂ ਸੌਫਟ ਬਣਨਗੀਆਂ। ਸੋ ਸਭ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਆਪਾਂ ਜਿਹੜਾ ਉਹ ਗੁੰਨਣਾ ਸ਼ੁਰੂ ਕਰਾਂਗੇ। ਜੋ ਇਹ ਆਟਾ ਜਿਹੜਾ ਆਪਾਂ ਨਾ ਬਹੁਤ ਜ਼ਿਆਦਾ ਪਤਲਾ ਨਹੀਂ ਗੁੰਨਣਾ, ਮਤਲਬ ਪਹਿਲਾਂ ਹੀ ਬਹੁਤ ਪਤਲਾ ਨਹੀਂ ਕਰਨਾ, ਕਿਉਂਕਿ ਇੱਕ ਤਾਂ ਗਰਮੀ ਹੈ ਇਸ ਮੌਸਮ ਦੇ ਵਿੱਚ ਔਰ ਉੱਪਰੋਂ ਆਪਾਂ ਇਹ 'ਚ ਬੇਸਣ ਮਿਲਾਇਆ ਹੈ। ਸੋ ਬਹੁਤ ਆਪਾਂ ਪਤਲਾ ਕਰ ਦਾਂਗੇ ਤੇ ਉਹ ਜਿਹੜਾ ਫਿਰ ਬੇਸਣ ਆ ਉਹ ਬਹੁਤ ਹੀ ਮਤਲਬ ਤੁਹਾਡੇ ਹੱਥਾਂ ਨੂੰ ਚਿਪਕੇਗਾ ਬਹੁਤ ਜ਼ਿਆਦਾ। ਸੋ ਨੋਰਮਲ ਜਿੱਦਾਂ ਆਪਾਂ ਸੌਫਟ ਆਟਾ ਗੁੰਨਦੇ, ਇਸ ਤਰ੍ਹਾਂ ਆਪਾਂ ਆਟਾ ਗੁੰਨ ਲੈਣਾ ਹੈ ਔਰ ਇਹਨੂੰ ਆਪਾਂ ਥੋੜ੍ਹਾ ਚਿਰ ਆਪਾਂ ਸੈੱਟ ਹੋਣ ਲਈ ਫਰਿੱਜ 'ਚ ਰੱਖ ਦਾਂਗੇ। ਸੋ ਉਨੇ ਚਿਰ ਤੱਕ ਆਪਾਂ ਕੁੱਕਰ ਜਿਹੜਾ ਉਹ ਇਸ ਤਰ੍ਹਾਂ ਮੀਡੀਅਮ ਫਲੇਮ 'ਤੇ ਗਰਮ ਹੋਣ ਲਈ ਰੱਖ ਦਾਂਗੇ ਦੋ ਕੁ ਮਿੰਟ ਵਾਸਤੇ। ਅਤੇ ਜਦੋਂ ਤੱਕ ਸਾਡਾ ਕੁੱਕਰ ਵੀ ਗਰਮ ਹੋ ਰਿਹਾ, ਆਟਾ ਵੀ ਸਾਡਾ ਦੇਖੋ ਸੈੱਟ ਹੋ ਗਿਆ ਹੈ, ਅਤੇ ਉਨੇ ਚਿਰ ਤੱਕ ਆਪਾਂ ਕਰ ਲਾਂਗੇ ਪੇੜੇ।
ਇਹ ਤੋਂ ਛੋਟਾ ਰੱਖਣਾ ਪੈਣਾ ਤੁਹਾਨੂੰ ਇਹ। ਤੇ ਥੱਲੇ ਪਾਣੀ ਲਾ ਲਾ ਕੇ ਤੇ ਇੱਦਾਂ ਆਪਾਂ ਇਹਨੂੰ ਪਲੇਟ 'ਚ ਰੱਖ ਲੈਣਾ ਹੈ। ਥੱਲੇ ਪਾਣੀ ਕਿਉਂ ਲਾਉਣਾ ਮੰਮੀ?
ਉਸ ਤਰ੍ਹਾਂ ਫਿਰ ਚੁੱਕਿਆ ਨਹੀਂ ਜਾਂਦਾ ਪੇੜਾ।
ਉੱਦਾਂ ਚਿਪਕ ਜਾਣਾ ਹਨਾ।
ਹਾਂ, ਨਾਲੇ ਪਾਣੀ ਲਾ ਕੇ ਰੋਟੀ ਲਾਈ ਦੀ ਵਿੱਚ।
ਉੱਦਾਂ ਵੀ ਤੰਦੂਰ 'ਚ ਇੱਦਾਂ ਲਾਈ ਦੀ।
ਹਾਂ, ਪਾਣੀ ਹੱਥ ਲਾ ਕੇ ਰੋਟੀ ਦੀ ਸਫਾਈ ਬਹੁਤ ਜ਼ਿਆਦਾ ਤਾਂ ਹੀ ਆਉਂਦੀ।
ਹੂੰ ਤੇ ਇੱਦਾਂ ਹਲਕਾ ਹਲਕਾ ਪਾਣੀ ਲਾ ਕੇ ਤੇ ਉਲਟੇ ਰੱਖੀ ਜਾਣੀ ਆਪਾਂ ਇੱਦਾਂ। ਸਾਰੇ ਪੇੜੇ ਆਪਾਂ ਇਸੇ ਤਰ੍ਹਾਂ ਪਹਿਲਾਂ ਰੈਡੀ ਕਰਕੇ ਰੱਖ ਲੈਣੇ ਆ।
ਤੇ ਇਹਨੂੰ ਆਪਾਂ
ਘੜ ਕੇ ਕੱਢ ਕੇ ਰੱਖੀਆਂ ਜਾਂਦੀਆਂ ਚੰਗੀ ਤਰ੍ਹਾਂ।
ਇੱਥੇ ਰੱਖੀ ਜਾਓ,
ਇਹਦੇ ਨਾਲ ਮੈਂ ਪੜ੍ਹਨਾ ਮੁੜ ਕੇ।
ਹੋਰ ਕੋਈ ਪਾਉਣਾ ਨਹੀਂ ਆਪਣੇ ਘਰ 'ਚ।
ਦੋ ਤਿੰਨ ਲੱਗਣੀਆਂ ਨਹੀਂ ਪਾਉਣੇ ਤਾਂ ਵਾਧੂ।
ਤੇ ਇਹਨੂੰ ਆਪਾਂ ਇੱਥੇ ਘੜ ਘੜ ਰੱਖੀ ਜਾਵਾਂਗੇ ਪਹਿਲਾਂ ਸਾਰੀਆਂ ਨੂੰ।
ਤੁਸੀਂ ਇੱਕ ਇੱਕ ਰੋਟੀ ਘੜ ਕੇ ਜਿਹੜੀ ਨਾਲ ਨਾਲ ਵੀ ਲਗਾ ਸਕਦੇ ਹਾਂ, ਲੇਕਿਨ ਕੁੱਕਰ ਜਿਹੜਾ ਗਰਮ ਹੋ ਰਿਹਾ, ਸੋ ਇਸ ਕਰਕੇ ਜਿਹੜਾ ਅਸੀਂ ਪਹਿਲਾਂ ਇਹ ਬਣਾ ਕੇ ਰੱਖ ਲਈਆਂ ਨੇ, ਘੜ ਕੇ ਰੱਖ ਲਈਆਂ ਨੇ। ਅਗਰ ਤੁਹਾਨੂੰ ਹੱਥ ਨਾਲ ਇਸ ਤਰ੍ਹਾਂ ਬਣਾਉਣ ਦੀ ਪ੍ਰੈਕਟਿਸ ਨਹੀਂ ਹੈ, ਤੁਸੀਂ ਚੱਕਲੇ ਵੇਲਣੇ ਨਾਲ ਵੇਲ ਕੇ ਫਿਰ ਪਾਣੀ ਲਾ ਲਾ ਕੇ ਤੁਸੀਂ ਇਸ ਤਰ੍ਹਾਂ ਰੋਟੀਆਂ ਜਿਹੜੀਆਂ ਲਗਾ ਸਕਦੇ ਜੀ। ਸੋ ਸਾਰੀਆਂ ਰੋਟੀਆਂ ਆਪਾਂ ਇਸੇ ਤਰ੍ਹਾਂ ਰੈਡੀ ਕਰਕੇ ਰੱਖ ਲਾਂਗੇ। ਸੋ ਪਾਣੀ ਤੁਸੀਂ ਨੀਚੇ ਜ਼ਰੂਰ ਲਗਾਉਣਾ, ਅਗਰ ਤੁਸੀਂ ਪਹਿਲਾਂ ਬਣਾ ਬਣਾ ਕੇ ਇਹਨੂੰ ਰੈਡੀ ਕਰਕੇ ਰੱਖ ਲਏ, ਨੀਚੇ ਪਾਣੀ ਲਗਾ ਕੇ ਫਿਰ ਤੁਸੀਂ ਪੋਣੇ ਦੇ ਉੱਪਰ ਰੱਖੀ ਜਾਣੀ ਹੈ, ਉਸ ਤਰ੍ਹਾਂ ਦੇ ਚਿਪਕ ਜਾਣਗੀਆਂ। ਸੋ ਜਿਹੜੀ ਸਾਈਡ 'ਤੇ ਪਾਣੀ ਲੱਗਾ ਉਹ ਜਿਹੜਾ ਸਾਈਡ ਆ ਉਹ ਆਪਾਂ ਇਸ ਤਰ੍ਹਾਂ ਕੁੱਕਰ ਦੇ ਵਿੱਚ ਲਗਾਈ ਜਾਣਾ, ਬਹੁਤ ਹੀ ਧਿਆਨ ਨਾਲ, ਕਿਉਂਕਿ ਕੁੱਕਰ ਜਿਹੜਾ ਬਹੁਤ ਜ਼ਿਆਦਾ ਗਰਮ ਹੈ। ਸੋ ਗੈਸ ਤੁਸੀਂ ਇਸ ਤਰ੍ਹਾਂ ਥੋੜ੍ਹਾ ਜਿਹਾ ਚਲਾ ਕੇ ਰੱਖਣਾ ਹੈ, ਅਗਰ ਬੰਦ ਵੀ ਕਰ ਸਕਦੇ ਜੀ ਵੈਸੇ। ਅਤੇ ਇਸ ਤਰ੍ਹਾਂ ਆਪਾਂ ਬਹੁਤ ਹੀ ਧਿਆਨ ਨਾਲ ਲਗਾਉਣਾ ਜਿਸ ਸਾਈਡ 'ਤੇ ਪਾਣੀ ਲੱਗਾ ਹੈ। ਔਰ ਬਸ ਇਹਨੂੰ ਆਪਾਂ ਹੁਣ ਉਲਟਾ ਮੂਧਾ ਮਾਰ ਦੇਣਾ ਹੈ ਔਰ ਗੈਸ ਦਾ ਫਲੇਮ ਜਿਹੜਾ ਲੋ ਮੀਡੀਅਮ ਰੱਖਣਾ ਹੈ, ਹਾਈ ਨਹੀਂ ਕਰਨਾ, ਇਹ ਤਾਂ ਫਿਰ ਉੱਤੋਂ ਉੱਤੋਂ ਪੱਕ ਜਾਏਗਾ ਔਰ ਨੀਚੋਂ ਜਿਹੜੀਆਂ ਕੱਚੀਆਂ ਰਹਿਣਗੀਆਂ। ਇਹਨੂੰ ਆਪਾਂ ਦੋ ਕੁ ਮਿੰਟ ਵਾਸਤੇ ਇਸ ਤਰ੍ਹਾਂ ਪੱਕਣ ਦੇਵਾਂਗੇ ਔਰ ਵਿੱਚ ਵਿੱਚ ਆਪਾਂ ਇਹਨੂੰ ਚੈੱਕ ਕਰਦੇ ਰਵਾਂਗੇ ਕਿ ਜਿਹੜੀਆਂ ਸੜ ਨਾ ਜਾਣ। ਸੋ ਬਾਕੀ ਦੀਆਂ ਰੋਟੀਆਂ ਵੀ ਆਪਾਂ ਇਸੇ ਤਰ੍ਹਾਂ ਰੈਡੀ ਕਰਕੇ ਰੱਖ ਲਾਂਗੇ। ਸੋ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਅਗਰ ਤੁਹਾਨੂੰ ਹੱਥ ਨਾਲ ਪ੍ਰੈਕਟਿਸ ਨਹੀਂ ਹੈ, ਤੁਸੀਂ ਚਕਲੇ ਵੇਲਣੇ ਨਾਲ ਬਣਾ ਕੇ ਫਿਰ ਤੁਸੀਂ ਇਹਨੂੰ ਕਰ ਸਕਦੇ। ਔਰ ਦੇਖੋ ਸਾਡੀਆਂ ਰੋਟੀਆਂ ਕਿੰਨੀਆਂ ਸੋਹਣੀਆਂ ਦੇਖੋ ਜਿਹੜੀਆਂ ਬਣ ਗਈਆਂ ਨੇ। ਸੋ ਇਸ ਤਰੀਕੇ ਨਾਲ ਆਪਾਂ ਲਗਾ ਲਾ ਕੇ ਤੇ ਇਹ ਆਪਾਂ ਇਹਨੂੰ ਦੂਸਰੇ ਚੁੱਲ੍ਹੇ 'ਤੇ ਥੋੜ੍ਹੀਆਂ ਬਹੁਤੀਆਂ ਜੋ ਰਹਿ ਗਈਆਂ ਉਹ ਆਪਾਂ ਇਸ ਤਰ੍ਹਾਂ ਸੇਕ ਲਾਂਗੇ ਤੇ ਸਾਡੀਆਂ ਮਿੱਸੀਆਂ ਰੋਟੀਆਂ ਤੰਦੂਰੀ ਜਿਹੜੀਆਂ ਰੈਡੀ ਹੋ ਗਈਆਂ ਨੇ। ਔਰ ਦੇਖੋ ਕਿੰਨੀ ਵਧੀਆ ਬਣੀ ਸਾਡੀ ਰੋਟੀ। ਸੋ ਗੈਸ ਦਾ ਫਲੇਮ ਤੁਸੀਂ ਲੋ ਮੀਡੀਅਮ ਰੱਖਣਾ ਜਦੋਂ ਇਹਨੂੰ ਪਕਾਉਣਾ ਹੈ ਔਰ ਵਿੱਚ ਵਿੱਚ ਤੁਸੀਂ ਚੈੱਕ ਕਰਦੇ ਰਹਿਣਾ ਹੈ ਬਸ। ਅਗਰ ਹਾਈ 'ਤੇ ਕਰੋਗੇ ਨਾ ਤੇ ਫਿਰ ਇਹ ਸੜ ਜਾਣਗੀਆਂ, ਔਰ ਅਗਰ ਤੁਹਾਨੂੰ ਲੱਗਾ ਕਿ ਥੱਲੇ ਨੀਚੇ ਚਿਪਕੀਆਂ ਨੇ, ਫਿਰ ਤੁਸੀਂ ਉੱਤੇ ਨੀਚੇ ਗੈਸ ਚਲਾ ਕੇ ਰੱਖਣਾ ਹੈ, ਫਿਰ ਉਹਦੇ ਸੇਕ ਨਾਲ ਜਿਹੜੀਆਂ ਉਹ ਬਹੁਤ ਹੀ ਆਸਾਨੀ ਨਾਲ ਲੱਹ ਜਾਣਗੀਆਂ। ਤੇ ਇਸੇ ਤਰ੍ਹਾਂ ਆਪਾਂ ਸਾਰੇ ਫੁਲਕੇ ਦੇਖੋ ਰੈਡੀ ਕਰਕੇ ਰੱਖ ਲਏ ਨੇ। ਔਰ ਦੇਖੋ, ਔਰ ਤੁਸੀਂ ਵੀ ਇਹੀ ਟਿਪਸ ਐਂਡ ਟ੍ਰਿਕਸ ਫੋਲੋ ਕਰਕੇ ਇਸ ਤਰ੍ਹਾਂ ਤੁਸੀਂ ਰੋਟੀ ਬਣਾ ਸਕਦੇ ਨੇ। ਹੁਣ ਆਪਾਂ ਇਹਨਾਂ ਨੂੰ ਗਰਮ ਗਰਮ ਜਿਹੜੀਆਂ ਚੋਪੜ ਲਾਂਗੇ। ਬਸ ਤੁਸੀਂ ਧਿਆਨ ਰੱਖਣਾ ਕਿ ਜਿਹੜਾ ਕੁੱਕਰ ਹੈ ਬਹੁਤ ਜ਼ਿਆਦਾ ਗਰਮ ਹੁੰਦਾ ਹੈ, ਜਿਸ ਤਰ੍ਹਾਂ ਤੰਦੂਰ ਤਪਦਾ ਨਾ ਇਸੇ ਤਰ੍ਹਾਂ ਇਹ ਤਪਦਾ ਹੈ। ਤੁਸੀਂ ਧਿਆਨ ਨਾਲ ਰੋਟੀਆਂ ਲਗਾਉਣੀਆਂ ਨੇ। ਔਰ ਬਸ ਬਿਲਕੁਲ ਰੈਡੀ ਹੋ ਗਈਆਂ ਸਾਡੀਆਂ ਤੰਦੂਰੀ ਮਿੱਸੀ ਰੋਟੀਆਂ। ਸੋ ਮੇਰੀ ਫੈਮਿਲੀ ਨੇ ਤੇ ਪਹਿਲੀ ਵਾਰ ਟਰਾਈ ਕੀਤੀਆਂ ਸੀ ਅਸੀਂ, ਲੇਕਿਨ ਬਹੁਤ ਜ਼ਿਆਦਾ ਟੇਸਟੀ ਬਣੀਆਂ ਨੇ।
ਸੋ ਸਾਡੀ ਥਾਲੀ ਤਾਂ ਹੋ ਗਈ ਰੈਡੀ। ਸੋ ਬਹੁਤ ਹੀ ਟੇਸਟੀ ਬਣੀਆਂ ਨੇ ਇਹ ਕੁੱਕਰ ਦੇ ਵਿੱਚ ਤੰਦੂਰੀ ਰੋਟੀਆਂ, ਮਿੱਸੀ ਰੋਟੀਆਂ। ਸੋ ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ। ਅਗਰ ਅੱਜ ਦਾ ਵੀਡੀਓ ਅੱਛਾ ਲੱਗਾ ਤਾਂ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ। ਮੈਂ ਤੁਹਾਨੂੰ ਮਿਲਣੀ ਇੱਕ ਨਵੀਂ ਰੈਸਪੀ ਦੇ ਨਾਲ।